ਇਸ ਸਾਮ ਦਾਮ ਦੰਡ ਭੇਦ ਵਾਲੀ ਸਰਕਾਰ ਨੇ ਕੱਲ ਨੂੰ ਜਿਹੜੀ ਗਿਣਤੀ ਹੋ ਰਹੀ ਹੈ ਜ਼ਿਲ੍ਹਾ ਪੰਚਾਇਤ ਤੇ ਬਲਾਕ ਸਮಿತಿ ਦੀਆਂ ਚੋਣਾਂ ਦੀ ਉਹਨਾਂ ਨੂੰ ਲੁੱਟਣ ਵਾਸਤੇ ਨਵੀਂ ਨੀਤੀ ਤਿਆਰ ਕੀਤੀ ਹੈ ਉਹਦੇ ਵਿੱਚ ਪਹਿਲਾਂ ਤਾਂ ਜਿਹੜੇ ਕਾਊਂਟਿੰਗ ਏਜੰਟ ਹੈ ਉਹਨਾਂ ਨੂੰ ਗਿਣਨ ਵਾਲਿਆਂ ਤੋਂ ਦੂਰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਦੂਸਰਾ ਜਿਹੜੀਆਂ ਵੋਟਾਂ ਕਾਂਗਰਸ ਦੀਆਂ ਐ ਜਾਂ ਆਪੋਜੀਸ਼ਨ ਵਾਲਿਆਂ ਦੀਆਂ ਉਹਨਾਂ ਨੂੰ 25-25 ਦੇ ਬੰਨਵਲਾਂ ਦੇ ਵਿੱਚ ਝਾੜੂ ਵਾਲੇ ਪਾਸੇ ਰੱਖਣ ਦੀ ਕੋਸ਼ਿਸ਼ ਕਰਨਗੇ ਇੱਕ ਝਾੜੂ ਵਾਲੇ ਪਾਸੇ ਗੇਰਤੀ ਇੱਕ ਦੂਏ ਪਾਸੇ ਗੇਰਤੀ ਕੁਝ ਵੋਟਾਂ ਕਾਂਗਰਸੀਆਂ ਵੀ ਝਾੜੂ ਵਾਲੇ ਪਾਸੇ ਗੇੜਨਗੇ ਤੇ ਇਹਨਾਂ ਨੇ ਕੋਸ਼ਿਸ਼ ਕਰਨੀ ਹੈ ਕਿ ਜਿਹੜੇ ਝਾੜੂ ਵਾਲੇ ਉਹਨਾਂ ਪਰ ਇੱਕ ਰਬੜ ਪਾਉਣੀ ਹੈ ਤੇ ਦੂਜਿਆਂ ਪਰ ਦੋ ਰਬੜਾ ਪਾਣੀ ਆ ਇਹਦੇ ਵਿੱਚ ਵੀ ਰਾਜ ਹੈ ਫੇਰ ਅੱਗੇ ਨੀਲੀ ਸਿਆਹੀ ਇਹਨਾਂ ਨੇ ਕੋਲ ਰੱਖਣੀ ਹੈ ਜਿਹੜੇ ਬੰਦੇ ਵੋਟਾਂ ਗਿਣਨਗੇ ਉਹਨਾਂ ਨੂੰ ਕਿਹਾ ਜੇ ਕੋਈ ਉਹ ਜਿੱਤਣ ਵਾਲ ਨੂੰ ਅੱਗੇ ਵੱਧ ਹੈ ਤਾਂ ਨੀਲੇ ਨਿਸ਼ਾਨ ਲਗਾ ਦਿਓ ਤਾਂ ਕਿ ਇਹ ਲੱਗੇ ਕਿ ਦੋ ਬੰਦਿਆਂ ਨੂੰ ਵੋਟ ਪਾਈ ਦੀ ਹੈ ਜੇ ਇਹ ਵੀ ਨਾ ਹੋਇਆ ਫੇਰ ਵੋਟਾਂ ਪਾੜਨ ਤੱਕ ਦੀ ਵੀ ਹਦਾਇਤ ਹੈ ਆ ਪੱਕਾ ਦੀ authentic information ਹੈ ਇਸ ਤਰ੍ਹਾਂ ਤੁਹਾਨੂੰ ਗਿਣਤੀ ਵਾਲਿਆਂ ਨੂੰ ਹਦਾਇਤਾਂ ਹੋਈਆਂ ਜੇ ਤੁਸੀਂ ਇਹ ਕੰਮ ਕਰਿਆ ਤਾਂ ਜ਼ਿੰਮੇਵਾਰ ਐਸਡੀਐਮ ਤਹਿਸੀਲਦਾਰ ਤੇ ਜਿਹੜੇ ਥੱਲੇ ਕਲਰਕ ਆ ਉਹ ਹੋਣਗੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜੇ ਲੱਤਾਂ ਪਹਾੜ ਚੱਲਦੀਆਂ ਤਾਂ ਇਹ ਗਲਤ ਕੰਮ ਕਰਿਓ ਨਹੀਂ ਤੁਸੀਂ ਜਵਾਬਦੇ ਹੋਣਾ ਇੱਕ ਦਿਨ ਇਸ ਕੰਮ ਲਈ